ਤੇ ਆਹ ਜੀ ਆਲੋਵਾਲ ਵਾਲਾ ਗੇਟ ਤੇ ਇਧਰ ਆ ਜੀ ਕਬੱਡੀ ਵਾਲੀ ਗਰਾਊਂਡ, ਸਟੇਡੀਅਮ ਹੈ ਜੀ ਇਹਨਾਂ ਦਾ। ਤੇ ਆਹ ਦੇਖੋ ਜੀ, ਪਾਣੀ ਪਾਣੀ ਹੋਇਆ ਪਿਆ ਜੀ ਪੂਰੇ ਗਰਾਊਂਡ ਦੇ ਵਿੱਚ। ਓਏ ਹੋਏ, ਸਾਰਾ ਗਰਾਊਂਡ ਹੀ ਭੱਜ ਹੋ ਗਿਆ ਭਾਜੀ। ਤੇ ਇੱਧਰ ਹੁਣ ਤੁਹਾਨੂੰ ਦਿਖਾ ਦਈਏ ਜਿਹੜਾ ਪਾਣੀ ਪਿੰਡਾਂ ਦੇ ਵਿੱਚ ਵੜਿਆ ਹੋਇਆ ਹੈ, ਉਹ ਕਿੱਧਰ ਦੀ ਕਿਵੇਂ ਕਿਵੇਂ ਆ। ਓਏ ਹੋਏ। ਤੇਰੀ, ਮਤਲਬ ਇਹ ਆ ਪੂਰਾ ਰੋਡ ਪਾਣੀ ਦੇ ਨਾਲ ਫੁੱਲ ਹੋਏ ਪਿਆ ਜੀ। ਤੇ ਆ ਬਿਲਕੁਲ ਝੋਨੇ ਡੁੱਬ ਗਿਆ ਪਾਣੀ ਨਾਲ। ਆ ਦੇਖੋ ਜੀ, ਕਰੋ ਚੈੱਕ ਪਾਣੀ। ਉਹ ਤੇਰੀ। ਉਹ ਬੱਲੇ ਬੱਲੇ। ਇਹ ਚੈੱਕ ਕਰੋ ਯਾਰ, ਆਈ ਪਾਣੀ, ਇਹ ਸਿਰਫ ਅਜੇ ਮੀਂਹ ਦਾ ਪਾਣੀ ਹੈ ਜੀ।
ਬਿਲਕੁਲ ਧਿਆਨ ਨਹੀਂ ਦਿੱਤਾ ਜੀ, ਪੰਚਾਇਤ ਨੇ ਧਿਆਨ ਨਹੀਂ ਦਿੱਤਾ ਇਹ ਚੀਜ਼ਾਂ ਦਾ ਉਸ ਟਾਈਮ।
ਹਨਾ, ਚਲੋ ਇਹ ਜਿਹੜਾ ਰੋਡ ਬਣਨਾ, ਇਹ ਪੰਚਾਇਤ ਦੇ ਹੱਥ ਨਹੀਂ ਹੈਗਾ।
ਨਹੀਂ, ਚਲੋ ਅੱਗੇ ਜਿੱਦਾਂ ਡਰੇਨ ਜਾਂਦੀ, ਥੱਲੇ ਜਾਂਦਾ ਹੀ ਵਾਪਸੀ ਪਾਣੀ ਉਸ ਟਾਈਮ।
ਇਹ ਨੈਸ਼ਨਲ ਹਾਈਵੇ ਆ। ਹਾਂਜੀ। ਇਹ ਨੈਸ਼ਨਲ ਹਾਈਵੇ ਗਵਰਨਮੈਂਟ ਨੇ ਬਣਾਉਣਾ। ਪਰ ਕਹਾਣੀ ਇਹ ਹੈ ਕਿ ਉਦੋਂ ਆਪਾਂ ਵੀ ਕੋਈ ਡਿਮਾਂਡ ਨਹੀਂ, ਆਪਾਂ ਨੂੰ ਵੀ ਨਹੀਂ ਪਤਾ ਸੀ। ਪਰ ਹੁਣ ਇੰਨੀ ਤੰਗੀ ਆਈ ਹੋਈ ਆ। ਆਹ ਦੇਖੋ ਲੋਕਾਂ ਦਾ, ਮੈਂ ਕਹਿੰਦਾ ਯਾਰ ਕਰੋੜਾਂ ਦਾ ਨੁਕਸਾਨ ਇੱਕ ਪਿੰਡ 'ਚ ਹੀ ਆ।
ਬਿਲਕੁਲ।
ਕਿਉਂ ਰੰਧਾਵਾ ਸਾਹਿਬ?
ਪੱਕੀ ਗੱਲ ਹੈ ਜੀ।
ਹੜ੍ਹ ਆਏ ਨੇ, ਸਾਡੇ ਹੜ੍ਹ ਵੀ ਨਹੀਂ, ਕੋਈ ਪਾਣੀ ਵੀ ਨਹੀਂ, ਦਰਿਆ ਵੀ ਨਹੀਂ, ਸਾਡੇ ਹੜ੍ਹ ਦੇ ਹੜ੍ਹ ਆ ਗਏ। ਸਾਡਾ ਇੱਕ ਦੱਸਦੇ ਆ ਦੁਆਬੇ ਦੇ ਇਸ ਇਲਾਕੇ ਦਾ।
ਭਾਈ ਜੀ, ਪਿੰਡ ਦੀ ਪੋਜੀਸ਼ਨ ਕੀ ਆ? ਪਿੰਡ ਦੀ ਪੋਜੀਸ਼ਨ ਕੀ ਆ?
ਪਿੰਡ ਦੀ ਪੋਜੀਸ਼ਨ ਦੇਖ ਲਓ, 4-4, 5-5 ਫੁੱਟ ਪਾਣੀ ਆ।
ਪਿੰਡ ਦੇ ਅੰਦਰ?
ਹਾਂ, ਨਹੀਂ, ਪਿੰਡ ਤੋਂ ਥੋੜ੍ਹਾ ਜਿਹਾ ਬਾਹਰ ਆ।
ਅੱਛਾ।
ਹਾਂਜੀ।
ਘਰਾਂ 'ਚ ਪਾਣੀ ਤਾਂ ਨਹੀਂ ਵੜਿਆ?
ਨਹੀਂ, ਘਰਾਂ 'ਚ ਨਹੀਂ ਵੜਿਆ।
ਹਜੇ ਬਚਾਅ ਆ?
ਬਚਾਅ ਆ।
ਅੱਛਾ ਜੀ, ਪਿੰਡ ਦੇ ਬਾਹਰ ਪਾਣੀ ਬਾਹਰ?
ਹਾਂਜੀ, ਬਾਹਰ।
ਅੱਛਾ, ਪਿੱਛੋਂ ਪਾਣੀ ਆਈ ਜਾ ਰਿਹਾ ਹਜੇ?
ਹਾਂਜੀ, ਆਉਂਦਾ।
ਬੋਪਾਰਾਵਾਂ ਸਾਈਡ ਤੋਂ?
ਬੋਪਾਰਾਵਾਂ ਸਾਈਡ ਤੋਂ, ਸ਼ੰਕਰ ਤੋਂ।
ਅੱਛਾ ਜੀ।
ਹਾਂਜੀ।
ਠੀਕ ਆ। ਇਸੇ ਤਰ੍ਹਾਂ ਚੱਕ ਕਲਾਂ 'ਚ ਬਹੁਤ ਪਾਣੀ ਆਇਆ ਆ।
ਠੀਕ ਹੈ।
ਚੱਕ ਕਲਾਂ ਪਿੱਛੇ ਪਾਣੀ ਆ ਗਿਆ, ਤੁਹਾਡੇ ਆਇਆ ਆ।
ਹਾਂਜੀ, ਹਾਂਜੀ।
ਤਾਂ ਨੁਕਸਾਨ ਜਿਹੜਾ ਮੈਨੂੰ ਲੱਗਦਾ ਵੀ ਤਕਰੀਬਨ ਬਹੁਤ
ਨਾ ਮੀਂਹ ਹਟਿਆ ਤਾਂ ਬਹੁਤ ਮੰਦਾ ਹਾਲ ਹੋਊਗਾ।
ਮੰਦਾ ਹਾਲ ਦੇ।
ਹਾਂਜੀ, ਹਾਂਜੀ।
ਤੇ ਇਹ ਪਾਣੀ ਦਾ ਨਿਕਾਸ ਵੀ ਕਿਸੇ ਪਾਸੇ ਹੈ ਨਹੀਂ ਬਾਈ?
ਨਹੀਂ ਜੀ, ਪਾਣੀ ਦਾ ਨਿਕਾਸ ਨਹੀਂ।
ਤੇ ਕਿੱਧਰ ਕੱਢੂਗੇ ਪਾਣੀ ਫੇਰ ਇਹ?
ਇਹ ਛੱਪੜ ਸੀਗਾ ਜਿਹੜਾ, ਉਹ ਭਰ ਗਿਆ ਵਾ, ਉਹ ਬੈਲੈਂਸ ਬਰਾਬਰ ਹੋ ਗਿਆ ਨਾ। ਹੁਣ ਹੋਰ ਮੀਂਹ ਪਊਗਾ, ਬਹੁਤ ਨੁਕਸਾਨ ਜ਼ਿਆਦਾ।
ਤੇ ਹਾਂਜੀ, ਹੁਣ ਖੜ੍ਹੇ ਆਂ ਜੀ ਨਕੋਦਰ ਵਾਲੀ ਤੇ ਬੇਈਂ ਦੇ ਉੱਤੇ ਖੜ੍ਹੇ ਆਂ ਜੀ ਅਸੀਂ। ਤੇ ਇਹ ਦੇਖ ਸਕਦੇ ਹੋ, ਪਾਣੀ ਚੈੱਕ ਕਰੋ ਤੁਸੀਂ। ਤੇ ਇਹ ਬੇਈਂ ਬਹੁਤ ਹੀ ਦੇਰ ਬਾਅਦ ਕਿਤੇ ਇਹ ਇੰਨਾ ਪਾਣੀ ਇਹਦੇ ਵਿੱਚ ਆਇਆ ਤੇ ਪੂਰੇ ਦੇ ਪੂਰੇ ਜਿਹੜੇ ਘਰ ਸੀ ਇੱਥੇ, ਇਹ ਲਗਭਗ ਇਹਦੇ ਸਾਰੇ ਝੁੱਗੀਆਂ ਵਾਲੇ ਜਿਹੜੇ ਸੀ ਉਹ ਡੁਬਾ ਤੇ ਆ। ਦੇਖ ਸਕਦੇ ਹੋ ਤੁਸੀਂ ਕਿੰਨਾ ਪਾਣੀ ਡੁੱਬ ਚੁੱਕਾ, ਸਾਰੇ ਸਮਾਨ ਸਮੂਨ ਜਿਹੜੇ ਹੈਗੇ ਪਤਾ ਨਹੀਂ ਵਿੱਚ ਕੀ ਹੈਗਾ ਕੀ ਨਹੀਂ। ਭਾਜੀ।
ਕੱਲ੍ਹ ਕੁਛ ਬਚਾਅ ਸੀਗਾ।
ਅੱਛਾ।
ਕੱਲ੍ਹ ਜਦੋਂ ਅਸੀਂ ਇੱਥੇ ਦੇਖਿਆ ਨਾ ਆ ਕੇ, ਹਾਂਜੀ। ਕੁਛ ਬਚਾਅ ਸੀਗਾ, ਪਰ ਜਿੱਦਾਂ ਹੁਣ ਤੁਸੀਂ ਪਾਣੀ ਦੇਖ ਰਹੇ ਨਾ, ਹੁਣ ਵੱਧ ਗਿਆ ਆ।
ਹੁਣ ਵੱਧ ਗਿਆ।
ਤਾਂ ਹੁਣ ਤਕਰੀਬਨ ਕੋਈ ਮੈਨੂੰ ਨਹੀਂ ਲੱਗਦਾ ਕੋਈ ਇਹਨਾਂ ਦੀਆਂ ਝੁੱਗੀਆਂ ਬਚੀਆਂ ਹੋਣਗੀਆਂ।
ਬਚੀਆਂ ਹੋਣਗੀਆਂ, ਹਾਂ।
ਤੇ ਤਕਰੀਬਨ ਇਹ ਬੇਈਂ ਦੇ ਕਹਿ ਲਓ ਵੀ ਇਲਾਕੇ ਦੇ ਵਿੱਚ ਹੀ ਬੈਠੇ ਲੋਕ ਆ, ਹਾਂ, ਬੇਈਂ ਦੇ ਏਰੀਏ 'ਚ। ਤੇ ਆਹ ਬੇਈਂ ਆ, ਬੇਈਂ ਦੇ ਬਿਲਕੁਲ ਉੱਤੇ ਆ। ਸੋ ਉਹਦੇ ਕਰਕੇ ਮਾਰ ਜਿਹੜੀ ਆ, ਉਹ ਇਹਨਾਂ ਨੂੰ ਪੈਂਦੀ ਆ।
ਬਿਲਕੁਲ।
ਠੀਕ ਠਾਕ ਹੋ? ਸਹੀ ਹੈ ਜੀ। ਸ਼ਿਫਟ ਕੀਤਾ ਜਾ ਰਿਹਾ ਨੇੜੇ ਤੇੜੇ ਦੇ ਪਿੰਡਾਂ ਦੇ ਸਕੂਲਾਂ ਵਿੱਚ।
ਸਕੂਲਾਂ ਦੇ ਵਿੱਚ।
ਤਾਂ ਹੁਣ ਸਕੂਲਾਂ 'ਚ ਥਾਂ ਬਚੀ ਆ, ਜਿੱਥੇ ਵੀ ਕਿਤੇ ਖਾਲੀ ਹੋਊਗੀ, ਉੱਥੇ ਉਹ ਕਰ ਰਹੇ ਆ। ਉਹ ਹੋਰ ਕੋਈ ਹੱਲ ਹੈ ਨਹੀਂਗਾ।
ਹੱਲ ਹੈ ਨਹੀਂ।
ਮੈਂ ਜਿੱਦਾਂ ਕੱਲ੍ਹ ਵੀਡੀਓ 'ਚ ਕਿਹਾ ਸੀਗਾ ਵੀ ਇੱਥੇ ਮੁੱਦਾ ਅੱਗੇ ਅਸੀਂ ਉੱਥੇ ਜਿੰਮ ਲਾਉਂਦੇ ਹੁੰਦੇ ਸੀਗੇ, ਤਾਂ ਜਿੰਮ 'ਚ ਰਹੇ ਸੀਗੇ ਇਹ ਬਹੁਤ ਟਾਈਮ। ਪਰ ਹੁਣ ਸਕੂਲਾਂ 'ਚ ਭੇਜਿਆ ਗਿਆ ਆ। ਪਰ ਮੇਰਾ ਇੱਕ ਕੁਐਸਚਨ ਆ ਉਹ 'ਚ, ਜਦੋਂ ਆਪਾਂ ਸਕੂਲਾਂ 'ਚ ਸ਼ਿਫਟ ਕਰ ਰਹੇ ਆ, ਉਹਦੀ ਜ਼ਿੰਮੇਵਾਰੀ ਕਿਹਦੀ ਆ? ਮੇਰਾ ਕੁਐਸਚਨ ਆ, ਨਿੱਜੀ ਤੌਰ ਤੇ ਮੇਰਾ ਕੁਐਸਚਨ ਆ, ਹੋ ਸਕਦਾ ਮੈਂ ਗਲਤ ਹੋਵਾਂ। ਉਹਦੀ ਜ਼ਿੰਮੇਵਾਰੀ ਕਿਹਦੀ ਆ? ਕਿਉਂਕਿ ਇਸ ਵਕਤ ਪੰਜਾਬ ਸਰਕਾਰ ਦਾ ਜਿਹੜਾ ਸਕੂਲਾਂ ਦਾ ਇਨਫਰਾਸਟ੍ਰਕਚਰ ਆ, ਉਹ ਬਹੁਤ ਵਧੀਆ ਆ, ਉਹ ਮਾੜਾ ਨਹੀਂ ਹੈਗਾ, ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ ਸਰਕਾਰੀ ਸਕੂਲਾਂ ਨੂੰ।
ਬਿਲਕੁਲ, ਬਿਲਕੁਲ।
ਤਾਂ ਉਹ ਸਕੂਲਾਂ 'ਚ ਸਮਾਨ ਪਿਆ ਆ, ਫਿਰ ਉੱਥੇ ਬੱਚਿਆਂ ਨੇ ਪੜ੍ਹਨਾ ਆ, ਤਾਂ ਉਹ ਸਮਾਨ ਦੀ ਜ਼ਿੰਮੇਵਾਰੀ ਕਿਹਦੀ ਆ?
ਕਿਹਦੀ?
ਮੇਰਾ ਕੁਐਸਚਨ ਆ।
ਆਬਵੀਅਸਲੀ ਭਾਜੀ, ਇਹ ਗੱਲ ਤਾਂ ਪੱਕੀ ਹੈ ਜੀ, ਲਾਜ਼ਮੀ ਆ ਚੀਜ਼ ਇਹ। ਤੇ ਚਲੋ ਉਧਰ ਹੁਣ ਆਪਾਂ ਭਾਈ ਦਿਖਾ ਦਈਏ, ਉਧਰ ਜਿਹੜਾ ਸਮਾਨ ਵੀ ਚੱਕ ਕੇ ਉਹ ਕਰ ਰਹੇ ਨੇ, ਉਹ ਲੱਦ ਰਹੇ ਨੇ ਟਰੈਕਟਰ ਵਗੈਰਾ ਜਿਹੜੇ ਹੈਗੇ ਆ।
ਸੋ ਆਹ ਜਿਹੜੀ ਚੀਜ਼ ਆ,
ਇੱਧਰ ਤੁਹਾਨੂੰ ਦਿਖਾ ਦਈਏ ਅਸੀਂ। ਤੇ ਟਰਾਲੀਆਂ ਉਧਰ ਲੱਦੀਆਂ ਹੋਈਆਂ ਨੇ ਸਾਰੀਆਂ। ਤੇ ਇਹ ਸਮਾਨ ਚੱਕ ਚੱਕ ਕੇ ਜਿਹੜਾ ਹੈਗਾ ਇੱਧਰੋਂ ਜਾ ਰਹੇ ਨੇ। भाई, कहाँ जा रहे हो यहाँ से सामान लेके फिर?
मुद्दा।
मुद्दा? कोई जगह जुगह मिली है वहाँ पे?
हाँ।
कहाँ पे? स्कूल में जगह मिली हुई है। अच्छा, अभी अंदर कोई सामान सुन तो नहीं रह गया अंदर?
अंदर तो बहुत है सामान। वैसे तो बहुत सामान पड़ा है, पर क्या है?
अच्छा।
अभी इतने बाढ़ में जा रहा था, फिर क्या करें?
हाँ, चलो। और जरूरतमंद का जो आपका सामान था, वो तो निकल गया सारा ना?
थोड़ा बहुत तो निकल गया, जो बढ़िया बढ़िया सामान था हमारा जो, वो निकल गया।
हाँ। ओके, चलो, ठीक है।